ਹਰ ਕੀ ਵਡਿਆਈ ਦੇਖੇ ਸੰਤ ਹਰ ਨਿਮਾਣਿਆ ਮਾਣ ਦਿਵਾਵੇ। ਰਸਪਿੰਨੀ ਆਵਾਜ਼ ਦੇ ਮਾਲਿਕ ਤੇ ਗੁਰੂ ਘਰ ਦੇ ਕੀਰਤਨੀਏ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੂੰ ਪਦਮ ਸ਼੍ਰੀ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਭਾਈ ਸਾਹਿਬ ਨੂੰ ਇਹ ਅਵਾਰਡ Gurbani ਕੀਰਤਨ ਦੇ ਖੇਤਰ ਵਿੱਚ ਉਹਨਾਂ ਦੇ ਬੇਮਿਸਾਲ ਯੋਗਦਾਨ ਦੇ ਲਈ ਮਿਲ ਰਿਹਾ ਹੈ। ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੂੰ Gurbani ਕੀਰਤਨ ਦੇ ਖੇਤਰ 'ਚ ਬੇਹੱਦ ਪਰਪੱਕ, ਸੁਰੀਲੇ ਤੇ ਰਾਗਾਂ ਦੇ ਮਾਹਿਰ ਕੀਰਤਨੀਆਂ ਵਜੋਂ ਸਥਾਨ ਪ੍ਰਾਪਤ ਹੈ। ਉਹਨਾਂ ਦੇ ਗਾਏ Gurbani ਸ਼ਬਦ ਜਿੱਥੇ ਆਤਮਕ ਆਨੰਦ ਦਾ ਅਹਿਸਾਸ ਕਰਾਉਂਦੇ ਨੇ, ਉੱਥੇ ਹੀ ਉਹਨਾਂ ਦੀ ਮਿੱਠੀ ਆਵਾਜ਼ ਰੂਹ ਨੂੰ ਧੁਰ ਅੰਦਰ ਤੱਕ ਸਕੂਨ ਦਿੰਦੀ ਹੈ। ਭਾਈ ਸਾਹਿਬ ਵੱਲੋਂ ਬੇਹੱਦ ਭਾਵੁਕ ਅਤੇ ਸੁਰੀਲੇ ਕੀਰਤਨ ਰਾਹੀਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਗਾਇਆ ਧਾਰਮਿਕ ਗੀਤ ਵਾਟਾਂ ਲੰਮੀਆਂ ਲੋਕ ਸਮਾਜ 'ਚ ਡੂੰਘੀ ਛਾਪ ਰੱਖਦਾ ਹੈ। ਜੀਵਨ ਸਫ਼ਰ ਦੀ ਗੱਲ ਕਰੀਏ ਤਾਂ ਭਾਈ ਹਰਜਿੰਦਰ ਸਿੰਘ ਦਾ ਜਨਮ ਉੱਨੀ ਸੌ ਅਠਵੰਜਾ ਦੇ ਵਿੱਚ ਪਿੰਡ ਬਲਦਵਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਵੀ ਇੱਕ ਰਾਗੀ ਸਨ ਅਤੇ ਉਹਨਾਂ ਦੇ ਛੋਟੇ ਭਰਾ ਭਾਈ ਮਨਿੰਦਰ ਸਿੰਘ ਸ਼੍ਰੀਨਗਰ ਵਾਲੇ ਵੀ ਇੱਕ ਮਸ਼ਹੂਰ ਰਾਗੀ ਕੀਰਤਨੀਏ ਨੇ। ਭਾਈ ਹਰਜਿੰਦਰ ਸਿੰਘ ਨੇ ਆਪਣੀ ਸਿੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਪ੍ਰਾਪਤ ਕੀਤੀ। ਅੱਸੀ ਦੇ ਦਹਾਕੇ 'ਚ ਉਹਨਾਂ Gurbani ਕੀਰਤਨ ਦੇ ਖੇਤਰ ਵਿੱਚ ਪ੍ਰਵੇਸ਼ ਕੀਤਾ ਅਤੇ ਜੰਮੂ ਕਸ਼ਮੀਰ ਦੇ ਸ੍ਰੀਨਗਰ ਖੇਤਰ ਦੇ ਇੱਕ ਗੁਰਦੁਆਰੇ ਵਿੱਚ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸੰਨ ਉੱਨੀ ਸੌ ਤਿਰਾਸੀ ਦੇ ਵਿੱਚ ਲੁਧਿਆਣਾ ਚਲੇ ਗਏ ਅਤੇ ਕੁਝ ਸਮੇਂ ਲਈ ਸਥਾਨਕ ਗੁਰਦੁਆਰੇ ਦੇ ਵਿੱਚ ਕੀਰਤਨ ਕਰਦੇ ਰਹੇ। ਉਦੋਂ ਤੋਂ ਲੈ ਕੇ ਭਾਈ ਸਾਹਿਬ ਲੁਧਿਆਣਾ ਦੇ ਵਿੱਚ ਰਹਿ ਰਹੇ ਨੇ। ਕਿਉਂਕਿ ਉਹ ਸ਼੍ਰੀਨਗਰ ਤੋਂ ਆਏ ਸੀ, ਇਸ ਲਈ ਉਹਨਾਂ ਦੇ ਪਿੱਛੇ ਸ਼੍ਰੀਨਗਰ ਵਾਲੇ ਸ਼ਬਦ ਜੁੜਿਆ ਤੇ ਉਹ ਅੱਜ ਇਸੇ ਤਖੱਲਸ ਦੇ ਨਾਲ ਜਾਣੇ ਜਾਂਦੇ ਨੇ। ਭਾਈ ਹਰਜਿੰਦਰ ਸਿੰਘ ਨੇ ਸੌ ਤੋਂ ਵੱਧ ਐਲਬਮਾਂ ਰਿਲੀਜ਼ ਕੀਤੀਆਂ, ਸਾਢੇ ਛੇ ਸੌ ਤੋਂ ਵੱਧ Gurbani ਰਿਕਾਰਡ। ਉਹਨਾਂ ਦੀ ਐਲਬਮ ਗੱਲੀ ਜੋਗ ਨਾ ਹੋਏ ਅਤੇ ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਅਤੇ ਸਾਹਿਬਜ਼ਾਦਿਆਂ ਤੇ ਆਧਾਰਿਤ ਉਹਨਾਂ ਦੀਆਂ ਕੁਝ ਕਵਿਤਾਵਾਂ ਬੇਹੱਦ ਮਕਬੂਲ ਹਨ। Gurbani ਕੀਰਤਨ ਖੇਤਰ ਉਹਨਾਂ ਦੇ ਪਾ ਯੋਗਦਾਨ ਸਦਕਾ ਰਾਸ਼ਟਰਪਤੀ ਵੱਲੋਂ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਰਾਸ਼ਟਰਪਤੀ ਨੇ ਸਾਲ ਵੀਹ ਸੌ ਪੱਚੀ ਦੇ ਲਈ ਕੁੱਲ ਇੱਕ ਸੌ ਉਨਤਾਲੀ ਪਦਮ ਪੁਰਸਕਾਰਾਂ ਨੂੰ ਮਨਜ਼ੂਰੀ ਦਿੱਤੀ ਹੈ। ਇਹਨਾਂ ਵਿੱਚ ਸੱਤ ਪਦਮ ਵਿਭੂਸ਼ਣ, ਉੱਨੀ ਪਦਮ ਭੂਸ਼ਣ ਅਤੇ ਇੱਕ ਸੌ ਤੇਰਾਂ ਪਦਮ ਸ਼੍ਰੀ ਨੇ।
ਇਸ ਸਾਲ ਦੀ ਸੂਚੀ ਦੇ ਵਿੱਚ ਤੇਈ ਔਰਤਾਂ ਵੀ ਸ਼ਾਮਲ ਨੇ। ਇਸ ਸਾਲ ਸਰਕਾਰ ਦੇ ਵੱਲੋਂ ਐਲਾਨੇ ਗਏ ਵਕਾਰੀ ਪਦਮ ਪੁਰਸਕਾਰਾਂ ਦੇ ਵਿੱਚ ਪੰਜਾਬ ਦੇ ਦੋ ਦਿੱਗਜਾਂ ਨੂੰ ਸ਼ਾਮਲ ਕੀਤਾ ਗਿਆ, ਜਿਨ੍ਹਾਂ ਵਿੱਚ ਭਾਈ ਹਰਜਿੰਦਰ ਸਿੰਘ ਜੀ ਇੱਕ ਨੇ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਭਾਈ ਹਰਜਿੰਦਰ ਸਿੰਘ ਜੀ ਅੱਗੇ ਵੀ Gurbani ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਰਹਿਣ। ਨਿਊਜ਼ ਡੈਸਕ ਤੋਂ ਮਨਜੀਤ ਵਿਸਵਾਸ ਦੀ ਰਿਪੋਰਟ Darshan Tv ਦੇ ਲਈ।